ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੀਵਨ ਸਾਖੀ ਤੇ ਡੇ ਆਪਣਾ ਅੱਜ ਪੰਜਵਾਂ ਆ। ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਆਹ ਬੜੀ ਧੂਮਧਾਮ ਨਾਲ ਕੀਤਾ ਗਿਆ। ਸੰਨ ਸਤਾਰਾਂ ਸੌ ਇਕਾਨਵੇਂ ਦੇ ਆਰੰਭ ਵਿੱਚ ਮਹਾਂ ਸਿੰਘ ਨੇ ਗੁਜਰਾਤ ਦੇ ਇਲਾਕੇ ਤੋਂ ਹੱਕ ਰਾਖੀ ਉਗਰਾਹੁਣ ਲਈ ਚੜ੍ਹਾਈ ਕੀਤੀ। ਅੱਗੋਂ ਸਾਹਿਬ ਸਿੰਘ ਭੰਗੀ ਆਦਿ ਨੇ ਬਿਨਾਂ ਲੜਾਈ ਦੇ ਕਿਸੇ ਰਕਮ ਦੇਣ ਤੋਂ ਨਾਂਹ ਕਰ ਦਿੱਤੀ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਲੜਾਈ ਤੱਕ ਵੱਧ ਗਿਆ। ਛੇਕੜ ਸਾਹਿਬ ਸਿੰਘ ਦੇ ਟਾਕਰੇ ਦੀ ਸ਼ਕਤੀ ਮੈਦਾਨ ਵਿੱਚ ਨਾ ਦੇਖ ਕੇ ਮੈਦਾਨ ਵਿੱਚ ਨਾ ਦੇਖ ਕੇ ਸੋਧਰਾਂ ਦੇ ਕਿਲ੍ਹੇ ਵਿੱਚ ਹੋ ਬੈਠਾ। ਇਹਨਾਂ ਬਾਹਰੋਂ ਘੇਰਾ ਘੱਤ ਲਿਆ। ਕਈ ਨਿੱਕੀਆਂ ਵੱਡੀਆਂ ਲੜਾਈਆਂ ਵੀ ਹੋਈਆਂ, ਪਰ ਸਿੱਟਾ ਕੁਝ ਵੀ ਨਾ ਨਿਕਲਿਆ। ਹੁਣ ਕਰਨਾ ਕਰਤਾਰ ਦਾ ਐਸਾ ਹੋਇਆ ਕਿ ਮਹਾਂ ਸਿੰਘ ਕਰੜੀ ਘਾਲ ਘਾਲਣਾ ਦੇ ਚੰਗੇ ਭੋਜਨ ਨਾ ਮਿਲਣ ਕਰਕੇ ਪੇਚਕ ਨਾਲ ਬਿਮਾਰ ਹੋ ਗਏ। ਜਦ ਬਿਮਾਰੀ ਦਿਨੋਂ ਦਿਨ ਵੱਧਦੀ ਡਿੱਠੀ ਤਾਂ ਇਹ ਮੁਹਿੰਮ ਆਪਣੇ ਹੋਣਹਾਰ ਪੁੱਤਰ ਰਣਜੀਤ ਸਿੰਘ ਦੇ ਹੱਥ ਸੌਂਪ ਕੇ ਤੇ ਇਸ ਸਮੇਂ ਮੈਦਾਨ ਦੀ ਜੰਗ ਉਸਦੇ ਨਾਲ ਹੀ ਆਪ ਮੈਦਾਨ ਦੀ ਸਾਰੀ ਜ਼ਿੰਮੇਵਾਰੀ ਮਹਾਰਾਜਾ ਰਣਜੀਤ ਸਿੰਘ ਉੱਪਰ ਸੌਂਪ ਕੇ ਤੇ ਆਪ ਜੰਗ ਦਾ ਮੈਦਾਨ ਛੱਡ ਕੇ ਆਪ ਗੁੱਜਰਾਂਵਾਲੇ ਆ ਪਰਤਿਆ। ਮਹਾਂ ਸਿੰਘ ਜਦੋਂ ਮੈਦਾਨ ਤੋਂ ਤੁਰਨ ਲੱਗਾ ਤਾਂ ਉਹ ਆਪਣੇ ਆਪ ਨੂੰ ਇੰਨਾ ਬੇਹਾਲ ਡਿੱਠਾ ਕਿ ਆਪਣੇ ਪੁੱਤਰ ਦੀ ਦਸਤਾਰਬੰਦੀ ਮਰਿਆਦਾ ਆਪਣੇ ਹੱਥਾਂ ਨਾਲ ਉੱਥੇ ਹੀ ਪੂਰੀ ਕਰ ਆਇਆ। ਉੱਧਰ ਰਣਜੀਤ ਸਿੰਘ ਨੇ ਘੇਰੇ ਨੂੰ ਬਰਬਾ ਬਰਾਬਰ ਜਾਰੀ ਰੱਖਿਆ। ਇੰਨੇ ਨੂੰ ਖਬਰ ਪਹੁੰਚੀ ਕਿ ਭੰਗੀਆਂ ਦਾ ਇੱਕ ਭਾਰੀ ਦਸਤਾ ਕਿਲ੍ਹੇ ਦੇ ਕਿਲ੍ਹੇ ਦੇ ਛੁਡਾਉਣ ਲਈ ਸਰਦਾਰ ਕਰਮ ਸਿੰਘ ਦੇ ਯੋਧ ਸਿੰਘ ਦੀ ਤਹਿਤ ਵਿੱਚ ਆ ਰਿਹਾ ਹੈ। ਰਣਜੀਤ ਸਿੰਘ ਨੇ ਝੱਟ ਉਹਨਾਂ ਦਾ ਰਾਹ ਕੋਟ ਮਹਾਰਾਜ ਦੇ ਲਾਗੇ ਜੰਗਲ ਵਿੱਚ ਰੋਕ ਲਿਆ ਅਤੇ ਇਹਨਾਂ ਦੇ ਪਹੁੰਚਦਿਆਂ ਹੀ ਇੱਕ ਹੱਲਾ ਐਸਾ ਬੋਲਿਆ ਕਿ ਉਹਨਾਂ ਨੂੰ ਬਿਨਾਂ ਮੈਦਾਨ ਨੂੰ ਖਾਲੀ ਛੱਡਣ ਤੋਂ ਹੋਰ ਕੋਈ ਚਾਰਾ ਨਾ ਦਿਸਿਆ। ਇਸ ਲੜਾਈ ਵਿੱਚ ਕਈ ਤੋਪਾਂ ਤੇ ਜੰਬੂਕਾਂ ਤੇ ਜੰਬਰੂਕ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਆਏ, ਜੋ ਉਸਨੇ ਗੁੱਜਰਾਂਵਾਲੇ ਭਿਜਵਾ ਦਿੱਤੇ। ਇਹਨਾਂ ਨੂੰ ਵੇਖ ਕੇ ਮਹਾਂ ਸਿੰਘ ਬਹੁਤ ਹੀ ਪ੍ਰਸੰਨ ਹੋਏ, ਪਰ ਇਹ ਪ੍ਰਸੰਨਤਾ ਉਹਨਾਂ ਦੀ ਛੇਕੜਲੀ ਪ੍ਰਸੰਨਤਾ ਸੀ, ਕਿਉਂਕਿ ਉਸ ਤੋਂ ਦੂਜੇ ਦਿਨ ਸੰਨ ਸਤਾਰਾਂ ਸੌ ਬਾਨਵੇਂ ਨੂੰ ਸਤਾਈ ਸਾਲ ਦੀ ਯੁਵਾ ਅਵਸਥਾ ਵਿੱਚ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਿਆ। ਰਣਜੀਤ ਸਿੰਘ ਅਜੇ ਕੋਟ ਮਹਾਰਾਜ ਵਿੱਚ ਹੀ ਸੀ। ਇੱਥੇ ਉਹਨਾਂ ਨੂੰ ਆਪਣੇ ਪਿਤਾ ਦੇ ਚਲਾਣੇ ਦੀ ਖਬਰ ਪੁੱਜੀ ਤਾਂ ਉਹ ਸਿੱਧਾ ਉੱਥੋਂ ਗੁੱਜਰਾਂਵਾਲਾ ਵਿਖੇ ਪੁੱਜੇ ਅਤੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ, ਪੂਰੀ ਮਰਿਆਦਾ ਦੇ ਨਾਲ ਕੀਤਾ ਗਿਆ। ਇਸ ਸਮੇਂ ਪੰਜਾਬ ਦੀ ਦਸ਼ਾ, ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨੂੰ ਲਿਖਣ ਤੋਂ ਪਹਿਲਾਂ ਇੱਥੇ ਇਹ ਗੱਲ ਲਿਖਣੀ ਜ਼ਰੂਰੀ ਹੈ ਕਿ ਇਸ ਸਮੇਂ ਪੰਜਾਬ ਦੀ ਦਸ਼ਾ ਕੀ ਸੀ, ਉਸ 'ਤੇ ਇੱਕ ਨਜ਼ਰ ਪਾਈ ਜਾਵੇ। ਪੰਜਾਬ ਦਾ ਬਹੁਤ ਸਾਰਾ ਭਾਗ ਸਿੱਖਾਂ ਦੀਆਂ ਬਾਰਾਂ ਮਿਸਲਾਂ ਦੇ ਅਧੀਨ ਸੀ। ਇਸ ਦੀ ਰਾਜਧਾਨੀ ਲਾਹੌਰ ਤਿੰਨ ਸਿੱਖ ਸਰਦਾਰਾਂ ਲਹਿਣਾ ਸਿੰਘ, ਗੁੱਜਰ ਸਿੰਘ ਅਤੇ ਸੂਬਾ ਸਿੰਘ ਭੰਗੀਆਂ ਨੇ ਸਾਂਭੀ ਹੋਈ ਸੀ। ਉੱਪਰੋਂ ਸੰਨ ਸਤਾਰਾਂ ਸੌ ਪਚਾਨਵੇਂ ਵਿੱਚ ਸ਼ਾਹ ਜਮਾਨ ਦੁਰਾਨੀ ਨੇ ਪੰਜਾਬ ਪੂਰਾ ਧਾਵਾ ਕਰ ਦਿੱਤਾ, ਜਿਸ ਦੇ ਕਾਰਨ ਦੇਸ਼ ਵਿੱਚ ਵਧੇਰੇ ਹਲਚਲ ਮਚ ਗਈ। ਇਸ ਦੇ ਆਉਣ ਦੇ ਕਾਰਨ ਮਾਰਗ ਦੇ ਲਾਗੇ ਚਾਗੇ ਵਸਦੇ ਸਿੱਖਾਂ ਦਾ ਮੈਦਾਨ ਤੋਂ ਜੰਗਲ ਦਿਆਂ ਮੋਰਚਿਆਂ ਵਿੱਚ ਇਸ ਭਾਵਨਾ ਮੋਰਚਿਆਂ ਵਿੱਚ ਇਸ ਭਾਵਨਾ ਨਾਲ ਜਾ ਡਟੇ ਕਿ ਜਦ ਦੁਰਾਨੀ ਲਸ਼ਕਰ ਇੱਧਰ ਵਧੇ ਤਾਂ ਇਹਨਾਂ ਮੋਰਚਿਆਂ ਵਿੱਚੋਂ ਐਸੀਆਂ ਵਾੜਾਂ ਚੜ੍ਹਾਈਆਂ ਐਸੀਆਂ ਵਾੜਾਂ ਚੜ੍ਹਾਈਆਂ ਜਾਣ ਕਿ ਕੋਈ ਵੈਰੀ ਵੀ ਨਿਸ਼ਾਨੇ ਤੋਂ ਬਚ ਨਾ ਸਕੇ। ਇਸ ਸਮੇਂ ਸਿੱਖਾਂ ਦੀਆਂ ਲੜਾਈਆਂ ਦੀ ਵਿਸ਼ੇਸ਼ ਵਿਧੀ ਇਹੋ ਸੀ ਕਿ ਉਹ ਵੈਰੀ ਦੇ ਪਹੁੰਚਣ ਤੋਂ ਪਹਿਲਾਂ ਹੀ ਪਿੰਡਾਂ ਤੋਂ ਹਟ ਕੇ ਕਿਸੇ ਲਾਗੇ ਦੇ ਜੰਗਲਾਂ ਜਾਂ ਮੋਰਚੇ ਬਣਾ ਕੇ ਉਹਨਾਂ ਦੇ ਠਾਣੇ ਮੱਲਦੇ ਸਨ ਤੇ ਹਰ ਘੜੀ ਇਸ ਤਾਕ ਵਿੱਚ ਹੁੰਦੇ ਸਨ ਕਿ ਵੈਰੀ ਦਾ ਦਲ ਜਦੋਂ ਵੀ ਇੱਥੇ ਆਵੇ ਤਾਂ ਉਹਨਾਂ ਦੇ ਨਿਸ਼ਾਨੇ ਹੇਠ ਆਵੇ, ਤਾਂ ਜੋ ਉੱਪਰੋਂ ਉਹ ਗੋਲੀਆਂ ਤੀਰਾਂ ਦਾ ਮੀਂਹ ਵਰਸਾਉਣ। ਉੱਧਰ ਵਰਸਾਉਣ ਉੱਧਰ ਗਨੀ ਗਨੀਮ ਖੁਸ਼ੀ-ਖੁਸ਼ੀ ਚਿੰਨਤ ਨਿਸ਼ਚਿਤ ਹੋ ਕੇ ਸਿੱਧਾ ਅੱਗੇ ਵਧਦਾ ਚਲਾ ਆਉਂਦਾ ਸੀ ਚਲਾ ਆਉਂਦਾ। ਇੱਧਰ ਇਹ ਬੜੀ ਝੀਝ ਨਾਲ ਉਸ ਦੇ ਹਰ ਇੱਕ ਕਰਤੱਵ ਨੂੰ ਤਾੜਦੇ ਰਹਿੰਦੇ ਅਤੇ ਜਦ ਉਹਨਾਂ ਨੂੰ ਜ਼ਰਾ ਗਲਫ ਪਾਉਂਦੇ ਤਦ ਇੱਕਾ ਇੱਕਾ ਗੜੇਮਾਰ ਗੋਲੀਆਂ ਵਰਸਾ ਦਿੰਦੇ। ਇਉਂ ਵੈਰੀ ਦੀ ਸੁੱਧ ਸੰਭਾਲ ਤੋਂ ਪਹਿਲਾਂ ਹੀ ਉਸ ਦਾ ਵਧੇਰਾ ਭਾਗ ਮੌਤ ਦੇ ਘਾਟ ਚੜ੍ਹ ਗਿਆ। ਜਦੋਂ ਇਸ ਹਫ਼ਤੇ ਜਦੋਂ ਇਸ ਹਫੜਾ ਦਫੜੀ ਵਿੱਚ ਤਿੱਖੀਆਂ ਤਲਵਾਰਾਂ ਧੂਹ ਕੇ ਵੈਰੀ ਦੇ ਦੇ ਰਹੇ ਖਏ ਲਸ਼ਕਰ ਦੇ ਸਿਰ ਬਿਜਲੀ ਵਾਂਗ ਕੜਕ ਕੇ ਜਾ ਪੈਂਦੇ ਹਨ ਅਤੇ ਜਾਨਾਂ ਹੂਲ ਕੇ ਦੋ ਚਾਰ ਐਸੇ ਹੱਥ ਪਲੇਥੇ ਦੇ ਦਾਉ ਕਰਦੇ ਕਿ ਬਿਨਾਂ ਕਿਸੇ ਲੰਮੀ ਲੜਾਈ ਦੇ ਵੈਰੀ ਦਾ ਸਫਾਇਆ ਹੋ ਜਾਂਦਾ ਸੀ। ਇਸ ਖਲਬਲੀ ਵਿੱਚ ਵੈਰੀ ਦੀਆਂ ਐਸੀਆਂ ਸੱਤੇ ਸੁਧਾਂ ਭੁੱਲ ਜਾਂਦੀਆਂ ਕਿ ਜਿੱਧਰ ਕਿਸੇ ਨੂੰ ਰਾਹ ਲੱਭਦਾ, ਉੱਧਰ ਨੂੰ ਭੱਜ ਨਿਕਲਦਾ। ਇਹਨਾਂ ਮਾਰਾਂ ਵਿੱਚ ਸਿੱਖਾਂ ਦੇ ਹੱਥ ਹਜ਼ਾਰਾਂ ਦੇ ਹਥਿਆਰ, ਜੰਗੀ ਸਮਾਨ ਤੇ ਬੇਗਿਣਤ ਘੋੜੇ ਆਦਿ ਇਹਨਾਂ ਦੇ ਜਿਨ੍ਹਾਂ ਨਾਲ ਇਹਨਾਂ ਦੇ ਮੁੰਦਰਾਂ ਦੇ ਧੋਣੇ ਧੋਤੇ ਜਾਂਦੇ ਸਨ। ਹੁਣ ਜਦ ਦਰਿਆਵਾਂ ਦੁਰਿਆ ਦੁਰਾਨੀਆਂ ਦੇ ਧਾਵੇ ਦਾ ਖਾਲਸੇ ਨੂੰ ਪਤਾ ਲੱਗਾ ਤਾਂ ਉੱਪਰ ਦੱਸੇ ਨਿਯਮਾਂ ਅਨੁਸਾਰ ਉਹ ਮੈਦਾਨੀ ਪਿੰਡਾਂ ਤੋਂ ਹਟ ਕੇ ਜੰਗਲਾਂ ਵਿੱਚ ਜਾ ਡਟੇ। ਸ਼ਾਹ ਸ਼ਾਹ ਜ਼ਮਾਨ ਬਿਨਾਂ ਕਿਸੇ ਲੰਬੀ ਲੜਾਈ ਦੇ ਲਾਹੌਰ ਆ ਵੜਿਆ। ਇੱਥੇ ਪਹੁੰਚਦਿਆਂ ਸਾਰ ਹੀ ਇਸ ਨੇ ਆਪਣੇ ਦਾਦੇ ਅਹਿਮਦ ਸ਼ਾਹ ਦੁਰਾਨੀ ਦੀਆਂ ਔਕੜਾਂ ਅਹਿਮਦ ਸ਼ਾਹ ਦੁਰਾਨੀ ਦੀਆਂ ਇੱਥੇ ਪਹੁੰਚਦਿਆਂ ਸਾਰ ਹੀ ਇਸ ਦੇ ਆਪਣੇ ਦਾਦੇ ਅਹਿਮਦ ਸ਼ਾਹ ਦੁਰਾਨੀ ਦੀਆਂ ਔਕੜਾਂ ਇਸ ਦੀਆਂ ਅੱਖਾਂ ਅੱਗੇ ਆ ਖਲੋਤੀਆਂ, ਜੋ ਜੰਗਲ ਵੱਲ ਵਧਣ ਵਧਣ ਵਿੱਚ ਖਾਲਸੇ ਦੇ ਹੱਥੋਂ ਉਸ ਨੂੰ ਭੁਗਤਣੀਆਂ ਪਈਆਂ। ਛੇਕੜ ਵਿੱਚ ਇਹ ਫੈਸਲਾ ਕੀਤਾ ਕਿ ਇੱਥੋਂ ਹੀ ਪਿੱਛੇ ਨੂੰ ਪਰਤ ਜਾਵੇ, ਅਰਥਾਤ ਉਸ ਦਾ ਅੱਗੇ ਵਧਣ ਦਾ ਹੀਆ ਨਾ ਹਿਆ ਮਤਲਬ ਕਿ ਉਹਦਾ ਅੱਗੇ ਵਧਣ ਦਾ ਹਿੰਮਤ ਨਾ ਪਈ। ਇੱਧਰ ਖਾਲਸੇ ਨੂੰ ਜਦ ਸੂਹੀਆਂ ਜਾਂ ਸ਼ਾਹ ਜ਼ਮਾਨ ਦੇ ਪਿੱਛੇ ਮੁੜ ਜਾਣ ਦੀ ਖ਼ਬਰ ਦਿੱਤੀ ਤਾਂ ਉਹਨਾਂ ਨੂੰ ਡਾਟਾਂ ਡਾਢਾ ਅਰਮਾਨ ਲੱਗਾ ਕਿ ਦੁਰਾਨੀ ਬਿਨਾਂ ਖਾਲਸੇ ਦੇ ਹੱਥ ਦੇਖਿਆਂ ਸੁੰਦਰ ਕਾਬਲੀ ਘੋੜੀ ਤੇ ਸੋਹਣੇ ਹਥਿਆਰ ਫੇਰ ਫੇਰ ਪਰਤਾ ਲੈ ਚੱਲਿਆ ਹੈ। ਹੁਣ ਸਿੰਘਾਂ ਹੁਣ ਸਿੰਘ ਲੱਗੇ ਇਹਨਾਂ ਨੂੰ ਦੁਰਾਨੀ ਤੋਂ ਖੋਹਣ ਦੀਆਂ ਸੋਚਾਂ ਸੋਚਣ। ਛੇਕੜ ਲੰਮੀ ਵਿਚਾਰ ਦੇ ਉਪਰੰਤ ਇਹ ਸਲਾਹ ਠਹਿਰਾਈ ਗਈ ਕਿ ਖਾਲਸੇ ਨੂੰ ਜੰਗਲੀ ਮੋਰਚੇ ਛੱਡ ਕੇ ਲਾਹੌਰ ਦੇ ਲਾਗੇ ਜਾ ਕੇ ਡੇਰੇ ਜਮਾਉਣੇ ਚਾਹੀਦੇ ਹਨ, ਪਰ ਹਰ ਰਾਤ ਛੋਟੇ-ਛੋਟੇ ਜਥੇ ਬਣਾ ਕੇ ਚਾਰੇ ਪਾਸਿਆਂ ਤੋਂ ਦੁਰਾਨੀ ਦੇ ਲਸ਼ਕਰ 'ਤੇ ਛਪੌਲ ਮਾਰ ਕੇ ਉਹਨਾਂ ਦਾ ਸਾਰਾ ਮਾਲ ਤੇ ਹਥਿਆਰ ਆਦਿ ਖੋਹ ਲੈਣੇ ਚਾਹੀਦੇ ਹਨ। ਇਸ ਤਰ੍ਹਾਂ ਹੀ ਉਹਨਾਂ ਨੇ ਐਸੇ ਦੰਦ ਖੱਟੇ ਕੀਤੇ ਮੁੜ ਕੇ ਮੁੜ ਕਦੀ ਪੰਜਾਬ ਦਾ ਨਾਂ ਵੀ ਨਾ ਲੈਣ। ਦੂਜੀ ਗੱਲ ਇਹ ਕਿ ਜਦੋਂ ਉਹ ਪਿੱਛੇ ਮੁੜਨ ਪਿੱਛੇ ਨੂੰ ਮੁੜ ਮੁੜੇ ਤਦ ਉਸ ਦਾ ਪਿੱਛਾ ਕੀਤਾ ਜਾਏ ਕਿ ਜਦੋਂ ਮਾਲ ਮੱਤਾ ਉਹ ਲੁੱਟ ਕੇ ਲੈ ਜਾ ਰਹੇ ਹੈ, ਉਹ ਉਸ ਤੋਂ ਖੋਹ ਲਏ ਜਾ ਖੋਹ ਲਿਆ ਜਾਵੇ। ਸੋ ਹੁਣ ਇਹਨਾਂ ਸੋਚੀਆਂ ਵਿਤੌਂਦਾਂ ਅਨੁਸਾਰ ਵਰਤੋਂ ਹੋਣ ਲੱਗੀ, ਅਰਥਾਤ ਲੱਗੇ ਲਾਹੌਰ 'ਤੇ ਧਾਵੇ ਹੋਣ। ਅਜੇ ਸੂਰਜ ਅੰਦਰ ਬਾਹਰ ਹੀ ਹੁੰਦਾ ਕਿ ਇਹ ਜਥੇ ਇਕੱਠੇ ਹੋ ਕੇ ਸੱਜੇ ਖੱਬੇ ਤੋਂ ਨਿਕਲਦੇ ਤੇ ਜੋ ਕੁਝ ਉਹਨਾਂ ਦੇ ਸਾਹਮਣੇ ਆਉਂਦਾ, ਉਸ ਨੂੰ ਹੱਥ ਸਾਫ਼ ਕਰਕੇ ਤੁਰ ਫੁਰ ਤੁਰਤ ਫੁਰਤ ਕਿਤੇ ਵੀ ਕਿਤੇ ਜਾ ਪਹੁੰਚਦੇ। ਇਸ ਤਰ੍ਹਾਂ ਕਰ ਇਸ ਤਰ੍ਹਾਂ ਕਰਨ ਵਿੱਚ ਨਾ ਕਿਸੇ ਸੋਚ ਦੀ ਲੋੜ ਸੀ ਤੇ ਨਾ ਹੀ ਕਿਸੇ ਲੰਮੇਰੇ ਸਮੇਂ ਦੀ ਜ਼ਰੂਰਤ ਸੀ। ਇਹ ਉੱਡਦਾ ਉੱਡਦਾ ਸ਼ੇਰ ਵਾਈ ਹੱਲਾ ਕਰਦੇ ਤੇ ਉਹਨਾਂ ਦੇ ਪੈਰੀਂ ਪਰਤਦੇ ਹੋਏ ਮੁੜ ਆਪਣੇ ਨਿਯਮ ਤੇ ਕੀਤੇ ਸਥਾਨ 'ਤੇ ਡੇਰਾ ਲਾਉਂਦੇ। ਇਹ ਕੰਮ ਏਡੀ ਫੁਰਤੀ ਨਾਲ ਕਰਦੇ ਐਡੀ ਫੁਰਤੀ ਨਾਲ ਕਰਦੇ ਹੁੰਦੇ ਕਿ ਪਹਿਰ ਪਹਿਰੇਦਾਰ ਤੇ ਗਸ਼ਤੀ ਦਸਤਿਆਂ ਤੱਕ ਖ਼ਬਰਾਂ ਪਹੁੰਚਦੇ ਪਹੁੰਚਦੇ ਤਦ ਇਹ ਆਪਣਾ ਕੰਮ ਕਰਕੇ ਮੱਖਣ ਵਿੱਚੋਂ ਵਾਲ ਦੀ ਤਰ੍ਹਾਂ ਸਾਫ਼ ਪਾਰ ਹੋ ਜਾਂਦੇ। ਇਸ ਸਮੇਂ ਜਿੱਥੇ ਮਿਸਲਦਾਰ ਆਪਣੀ ਸੂਰਮਤਾਈ ਦਾ ਸਿੱਕਾ ਦੁਰਾਨੀਆਂ ਦੇ ਦਿਲਾਂ ਉੱਪਰ ਬਿਠਾ ਰਹੇ ਸਨ, ਉੱਥੇ ਹੀ ਮੁਨਸ਼ੀ ਸੋਹਣ ਲਾਲ ਰਣਜੀਤ ਸਿੰਘ ਦੀ ਨਿਰਭੈ ਇੱਕ ਅਚਰਜ ਘਟਨਾ ਦਾ ਹਾਲ ਇਉਂ ਲਿਖਦਾ ਹੈ ਕਿ ਜਬ ਜਦ ਸ਼ਾਹਜਹਾਂ ਜ਼ਮਾਨ ਲਾਹੌਰ ਦੇ ਕਿਲ੍ਹੇ ਵਿੱਚ ਠਹਿਰ ਠਹਿਰਿਆ ਹੋਇਆ ਸੀ ਤਾਂ ਰਣਜੀਤ ਸਿੰਘ ਆਪਣੇ ਜਵਾਨਾਂ ਨਾਲ ਤਿੰਨ ਵਾਰੀ ਕਿਲ੍ਹਾ ਲਾਹੌਰ ਸਾਹਮਣੇ ਆਇਆ ਅਤੇ ਠੀਕ ਸੰਮਣ ਬੁਰਜ ਦੇ ਹੇਠ ਖੜ੍ਹ ਕੇ, ਜਿੱਥੇ ਸ਼ਾਹ ਜ਼ਮਾਨ ਬੈਠਿਆ ਕਰਦਾ ਸੀ, ਗੋਲੀਆਂ ਚਲਾਈਆਂ, ਜਿਨ੍ਹਾਂ ਨਾਲ ਕਈ ਦੁਰਾਨੀ ਫੱਟੜ ਹੋਏ ਅਤੇ ਗੱਜ ਕੇ ਗਰਜਵੀਂ ਆਵਾਜ਼ ਨਾਲ ਆਖਦਾ, ਮੈਂ ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ, ਵੇਖ ਸਰਦਾਰਾ ਚੜ੍ਹਤ ਸਿੰਘ ਦਾ ਪੋਤਾ ਆਇਆ ਹੈ, ਜ਼ਰਾ ਸਾਹਮਣੇ ਆ ਤੇ ਇਸ ਦੇ ਹੱਥੋਂ ਹੱਥ ਇਸ ਦੇ ਦੋ ਹੱਥ ਵੇਖ ਲੈ। ਜਦੋਂ ਦੁਰਾਨੀ ਕਿਲ੍ਹੇ ਤੋਂ ਬਾਹਰ ਨਿਕਲਦਾ ਨਿਕਲਦਾ ਹਿਆ ਨਾ ਕਰਦਾ ਤੇ ਉਹ ਵਾਪਸ ਪਰਤ ਜਾਂਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਲਈ ਇੰਨਾ ਹੀ, ਫਿਰ ਅਗਲੇ ਪਾਰਟ ਦੇ ਵਿੱਚ ਆਪਾਂ ਬਿਆਨ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।